ਬੜੀ ਵੱਡੀ ਚੀਜ਼ ਆ, ਬੜੀ ਵੱਡੀ ਤਾਕਤ ਆ ਬਾਣੀ ਦੇ ਵਿੱਚ। ਜਿਹੜੀ ਅਣਹਦ ਬਾਣੀ ਆ ਨਾ, ਇਹ ਵਿਰਲੇ ਲੋਕ ਝੱਲ ਸਕਦੇ। ਬੇਸ਼ੱਕ ਮੈਂ ਪੰਜ ਕਕਾਰੀ ਬਾਣੀ ਦੀ ਧਾਰਨੀ ਨਹੀਂ, ਪਰ ਮੈਂ ਸਾਧੂ ਸੰਗਤਾਂ ਦੀ, ਸਾਧੂਆਂ ਦੀ ਜਿਹੜੀ ਸੰਗਤ ਕੀਤੀ ਆ, ਤੇ ਮੈਂ ਤੁਹਾਨੂੰ ਇੱਥੇ ਦੱਸਾਂ ਵੀ ਮੇਰੇ ਦਾਦੀ ਜੀ ਕੋਰੇ ਅਨਪੜ੍ਹ ਸੀ ਤੇ 16 ਘੰਟਿਆਂ ਦੇ ਨਿਤਨੇਮੀ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਉਹ ਆਪ ਕਰ ਲੈਂਦੇ ਸੀ। ਤੇ ਘਰ ਦੇ ਵਿੱਚ ਭਾਗਾਂ ਵਾਲੇ ਆ ਤੁਹਾਡੇ ਵਰਗੀਆਂ ਰੱਬੀ ਰੂਹਾਂ ਕਰਕੇ ਕਿ ਇੱਕ ਸਹਿਜ ਪਾਠ ਤੇ ਇੱਕ ਅਖੰਡ ਪਾਠ ਸਾਹਿਬ ਇਸ ਘਰ 'ਚ। ਇਹ ਅਰਦਾਸ ਕੀਤੀ ਗਈ ਸੀ ਵੀ ਮਾਲਕਾ, ਕਹਿੰਦੇ ਬਾਹਰੀ ਸਾਨੀ ਬਾਈ ਜੀ ਰੂੜੀ ਦੀ ਸੁਣੀ ਜਾਂਦੀ ਹੈ। 16 ਸਾਲਾਂ ਬਾਅਦ ਸੀਤਾ ਵੀ ਬਨਵਾਸ ਕੱਟ ਕੇ ਆ ਗਈ ਸੀ। ਤੇ ਮੇਰੀ ਤਾਂ ਤਪੱਸਿਆ ਨਾ 14 ਸਾਲਾਂ ਤੋਂ ਵੀ ਉੱਤੇ ਹੋ ਗਈ ਸੀ। ਬਾਪੂ ਜੀ ਮੇਰੇ ਹਸਬੈਂਡ ਦੀ ਡੈਥ ਕਰਕੇ ਹਾਰਟ ਦੇ ਪੇਸ਼ੈਂਟ ਹੋ ਗਏ ਸੀ ਮੇਰੇ ਦਾਦਾ ਜੀ ਸਵਰਗਵਾਸੀ ਸਰਦਾਰ ਹਰਬੰਸ ਸਿੰਘ। ਪਰ ਉਹ ਮੰਜੇ ਤੇ ਪਏ ਵੀ ਇੱਕ ਝੁਰਦੇ ਹੁੰਦੇ ਸੀ, ਕਹਿੰਦੇ, "ਪੁੱਤ, ਜਿਉਂਦੇ ਜੀ ਮੈਂ ਤੇਰਾ ਆਲ੍ਹਣਾ ਬਣਾ ਦਿਆਂ, ਮਗਰੋਂ ਮੂੰਹ ਹੋਰ ਹੋ ਜਾਣਗੇ।" ਤੇ ਉਹ ਹੋ ਵੀ ਗਏ ਬਾਈ ਜੀ ਉਹਨਾਂ ਦੀ ਡੈਥ ਤੋਂ ਬਾਅਦ। ਉਸ ਟਾਈਮ ਤੇ ਅਸੀਂ ਦਾਦੇ ਪੋਤੀ ਨੇ ਅਰਦਾਸ ਕੀਤੀ ਸੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ, ਮਹਾਰਾਜ ਸਾਨੂੰ ਰਹਿਣ ਨੂੰ ਛੱਤ ਦੇ ਦੇ, ਅਸੀਂ ਆਏ ਸਾਲ ਤੇਰਾ ਸ਼ੁਕਰਾਨਾ ਕਰਿਆ ਕਰਾਂਗੇ। ਯਕੀਨ ਮੰਨਿਓ ਬਾਈ ਜੀ, ਮੇਰੇ ਕੋਲੇ ਪੰਜੀ ਨਹੀਂ ਹੁੰਦੀ। ਜਦੋਂ ਮੈਂ ਅਖੰਡ ਪਾਠ ਸਾਹਿਬ ਕਰਾਉਣਾ ਹੁੰਦਾ, ਉਦੋਂ ਇੱਕ ਮਹੀਨਾ ਮੇਰੇ ਕੋਲੇ 1 ਰੁਪਈਆ ਨਹੀਂ ਹੁੰਦਾ। ਮੈਨੂੰ ਨਹੀਂ ਪਤਾ ਉਹ ਲੱਖ ਦਾ ਅਰੇਂਜਮੈਂਟ ਕਿੱਥੋਂ ਹੁੰਦਾ। ਕਰੇ ਕਰਾਵੇ ਆਪੇ ਆਪ, ਮਨੁੱਖ ਕੇ ਕੁਛ ਨਹੀਂ ਹਾਥ। ਮੈਨੂੰ ਨਹੀਂ ਪਤਾ ਉਹ ਕਿਵੇਂ ਕਰਦਾ, ਕਿੱਥੋਂ ਕਰਦਾ। ਮੈਨੂੰ ਨਹੀਂ ਪਤਾ ਮੇਰੇ ਘਰੇ ਸੰਗਤ ਕਿੱਥੋਂ ਆਉਂਦੀ ਆ। ਮੈਨੂੰ ਨਹੀਂ ਪਤਾ ਕਿੱਥੇ ਕੀ ਬਣੀ ਜਾਂਦਾ, ਕੀ ਹੋਈ ਜਾਂਦਾ। ਮੈਂ ਤਾਂ ਵੇਖ ਕੇ ਅੰਦਰ ਹੀ ਅੰਦਰ ਉਹਦਾ ਸ਼ੁਕਰਾਨਾ ਕਰਦੀ ਆ ਵੀ ਮਾਲਕਾ, ਤੇਰੇ ਹੱਥ ਵਡਿਆਈਆਂ, ਜੇ ਤੂੰ ਚਾਹਵੇਂ ਨਾ ਤੇ ਮਿਲ ਸਕਦੀ ਆ। ਕੱਲ੍ਹ ਵੀ ਜਦੋਂ ਮੈਂ ਆ ਰਹੀ ਸੀ, ਬੜੇ ਨਾਮਵਰ ਚਿਹਰੇ ਸੀ ਬਾਈ ਜੀ ਖੋਸਾ ਸਾਹਿਬ, ਉਹ ਚਿਹਰੇ ਇਹੋ ਜਿਹੇ ਸੀ ਜਿਨ੍ਹਾਂ ਨਾਲ VIP ਬੰਦੇ ਵੀ ਬਹਿ ਕੇ ਗੱਲ ਕਰਨ ਤੋਂ ਨਾ ਕੰਨੀਂ ਕਤਰਾਉਂਦੇ ਨੇ, ਡਰਦੇ ਨੇ। ਤੇ ਕੱਲ੍ਹ ਜਦੋਂ ਉਹਨਾਂ ਦੀ ਪੰਚਾਇਤ ਦੇ ਵਿੱਚ ਮੈਂ ਬੈਠੀ ਤੇ ਤੁਹਾਡੀ ਭੈਣ ਨੇ ਇੱਕ ਸ਼ਬਦ ਹੀ ਬੋਲਿਆ ਤੇ ਉਹ ਸ਼ਬਦ ਨੇ ਉਹਨਾਂ ਬੰਦਿਆਂ ਦੀਆਂ ਨੀਵੀਆਂ ਪਵਾਤੀਆਂ। ਫਿਰ ਮੈਂ ਆਪਦੀ ਸੜਕ ਤੋਂ ਲੈ ਕੇ ਘਰ ਤੱਕ ਇਹੀ ਸ਼ੁਕਰਾਨਾ ਕਰਦੀ ਆਈ ਵੀ ਗੁਰੂ ਨਾਨਕ ਪਾਤਸ਼ਾਹ, ਸ਼ਾਇਦ ਜਿਹੜੇ ਮੇਰੇ ਇਮਤਿਹਾਨ ਤੂੰ ਲੈਂਦਾ ਸੀ ਨਾ, ਮੈਨੂੰ ਇੱਥੇ ਆਣ ਕੇ ਉਹਨਾਂ 'ਚ ਸਫਲਤਾ ਦਿੱਤੀ ਹੈ, ਜਿਹੜਾ ਚਾਰ ਭੈਣਾਂ ਭਰਾਵਾਂ 'ਚ ਇੱਜ਼ਤ ਮਾਣ ਹੈ। ਬਹੁਤ ਮੈਂ ਧੰਨਵਾਦੀ ਹਾਂ ਤੁਹਾਡੀ ਯੂਨੀਅਨ ਦੇ। ਮੈਂ ਖੁਸ਼ ਨਸੀਬ ਹਾਂ ਕਿ ਮੈਨੂੰ ਇੱਕ ਅੰਮ੍ਰਿਤਧਾਰੀ, ਕਹਿੰਦੇ ਆ ਨਾ, ਜਰਨੈਲ ਚੰਗਾ ਹੋਵੇ ਨਾ ਫੌਜ ਦਾ, ਤੇ ਉਹ ਫੌਜਾਂ ਜਿੱਤ ਜਾਂਦੀਆਂ।
ਫੌਜ ਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ, ਹਰ ਧਰਮ, ਹਰ ਵਰਗ ਦੇ ਲੋਕ ਹੁੰਦੇ ਆ, ਪਰ ਜੇ ਉਹਨਾਂ ਦਾ ਜਰਨੈਲ ਹੌਸਲੇ ਵਾਲਾ ਤੇ ਬੁਲੰਦ ਆਵਾਜ਼ ਵਾਲਾ ਹੋਵੇ ਨਾ, ਤੇ ਉਹ ਕੌਮਾਂ ਜਿਹੜੀਆਂ ਉਹ ਮੈਦਾਨ ਫਤਿਹ ਕਰਕੇ ਉੱਠਦੀਆਂ। ਮੈਂ ਬਹੁਤ ਧੰਨਵਾਦੀ ਹਾਂ ਕਿ ਇਸ ਯੂਨੀਅਨ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਜੁਝਾਰੂ ਮੇਰੇ ਵੀਰ ਰਲੇ ਹੋ, ਇੱਕ ਏਕਾ ਬਣਾਇਆ ਆਪਾਂ। ਜਿੱਥੇ ਸੁਖਜਿੰਦਰ ਵੀਰ ਜੀ ਤਤਪਰ ਰਹਿੰਦੇ ਨੇ, ਤੇ ਜੇ ਮੈਂ ਗੱਲ ਕਰਾਂ ਲਾਧੀਆਂ ਬਾਈ ਜੀ ਦੀ, ਤਾਂ ਮੈਨੂੰ ਲੱਗਦਾ ਦਿਨ ਵਿੱਚ ਵੀ ਦੋ ਤਿੰਨ ਕਾਲਾਂ ਤਾਂ ਇਹੀ ਆਉਂਦੀਆਂ ਬਾਈ ਜੀ ਦੀਆਂ ਵੀ ਭੈਣ ਜੀ ਅਸੀਂ ਇੱਥੇ ਆ, ਇੱਥੇ ਆ, ਇੱਥੇ ਆ। ਦੇਖੋ, ਘਰ ਜੋੜਨ ਵਾਲੇ ਪਾਸੇ ਬਹੁਤ ਲੋਕ ਆ ਜਾਂਦੇ ਆ, ਪਰ ਆਪਦਾ ਘਰ ਫੂਕ ਕੇ ਤਮਾਸ਼ਾ ਵੇਖਣ ਵਾਲੇ ਬਹੁਤ ਘੱਟ ਲੋਕ ਤੁਹਾਨੂੰ ਮਿਲਣਗੇ। ਤੇ ਉਹ ਲੋਕ ਆ ਤੁਹਾਡੇ ਹਿੱਸੇ ਆਏ ਜਿਹੜੇ ਆਪਦੇ ਘਰ ਵੱਲ ਪਿੱਛਾ ਕਰਕੇ ਤੇ ਕੌਮ ਦੀ ਅਗਵਾਈ ਕਰਨਾ ਚਾਹੁੰਦੇ ਆ। ਤੇ ਕੌਮਾਂ ਜਿਹੜੀਆਂ ਨਾ, ਉਹ ਅਗਵਾਈਕਾਰ ਤੋਂ ਬਿਨਾਂ ਨਹੀਂ ਚੱਲਦੀਆਂ। ਦੇਖੋ, 328 ਸਰੂਪ ਸਾਡੇ ਜਿਹੜੇ, ਉਹਨਾਂ ਦਾ ਕਿਤੇ ਵੀ ਲੇਖਾ ਜੋਖਾ ਨਹੀਂ ਹੈਗਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਪੰਜਾਂ ਪਿਆਰਿਆਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ। ਰਾਮ ਰਹੀਮ ਦੇ ਪੋਸਟਰਾਂ ਦੀ ਅਗਵਾਈ ਕੀਤੀ ਗਈ। ਉਹ ਹਾਲਾਤ ਸੀ ਜਿਹੜੇ ਬੜੇ ਮੰਦਭਾਗੇ ਸੀ। ਇੱਕ ਸਾਡੀ ਕੌਮ ਨੂੰ ਲਲਕਾਰਿਆ ਗਿਆ ਸੀ। ਅਸੀਂ 2% ਵਾਲਿਆਂ ਨੇ ਡਟ ਕੇ ਮੁਕਾਬਲਾ ਕੀਤਾ, ਪਰ ਸਾਡੇ ਲੀਡਰਾਂ ਨੇ ਨਹੀਂ ਕੀਤਾ। ਸਾਡੇ ਲੀਡਰਾਂ ਨੇ ਸਾਡੇ ਨਾਲ ਗੱਦਾਰੀਆਂ ਕੀਤੀਆਂ। ਜੇ ਅੱਜ ਮਜੀਠੀਆ ਪਰਿਵਾਰ ਦੀ ਆਪਾਂ ਗੱਲ ਕਰਦੇ ਹਾਂ, ਤਾਂ ਮਜੀਠੀਆ